ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਉਮੀਦ ਕਰਦੇ ਹਾਂ ਕਿ ਤੁਸੀਂ ਸਭ ਠੀਕ ਠਾਕ ਹੋਵੋਗੇ। ਦੋਸਤੋ, ਇਹ ਵੀਡੀਓ ਸੋਸ਼ਲ ਮੀਡੀਆ ਤੇ ਬੜੀ ਹੀ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ ਤੇ ਇਸ ਵੀਡੀਓ ਦੇ ਵਿੱਚ ਤੁਸੀਂ ਇੱਕ ਬੱਚੇ ਨੂੰ ਵੇਖੋ। ਇਹ ਬੱਚਾ ਦੋ ਕੁੜੀਆਂ ਨੂੰ ਖੜੀਆਂ ਨੂੰ ਦੇਖ ਕੇ ਨਾ ਉਹਨਾਂ ਦੇ ਕੋਲ ਆ ਜਾਂਦਾ ਤੇ ਉਹਨਾਂ ਤੋਂ ਪੈਸੇ ਮੰਗਦਾ ਹੈ ਅਤੇ ਫਿਰ ਜਦੋਂ ਕੁੜੀਆਂ ਤੋਂ ਉਹ ਪੈਸੇ ਮੰਗਦਾ ਤੇ ਕੁੜੀਆਂ ਉਸ ਨੂੰ ਪੈਸੇ ਦੇਣ ਤੋਂ ਇਨਕਾਰ ਕਰ ਦਿੰਦੀਆਂ ਤੇ ਫਿਰ ਇੱਕ ਕੁੜੀ ਨੂੰ ਉਹ ਕਹਿੰਦਾ ਹੈ ਕਿ ਭੈਣ ਬਣ ਕੇ ਮੈਨੂੰ ਪੈਸੇ ਦੇ ਦੇ ਤੇ ਰੱਬ ਤੈਨੂੰ ਮੁੰਡਾ ਦੇਊਗਾ, ਤੇ ਕੁੜੀ ਵੀ ਫਿਰ ਉਸ ਨੂੰ ਅਜਿਹਾ ਜਵਾਬ ਦਿੰਦੀ ਹੈ। ਤੇ ਅੱਗੇ ਤੁਸੀਂ ਵੀਡੀਓ ਦੇ ਵਿੱਚ ਦੇਖੋ ਕਿ ਕੁੜੀ ਨੇ ਕੀ ਕਿਹਾ। ਵੀਡੀਓ ਨੂੰ ਦੇਖਣ ਤੋਂ ਬਾਅਦ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ।
ਇਹ ਕਿੱਥੇ ਜਾਊਗੀ?
ਕੈਨੇਡਾ।
ਕੌਣ ਜਾਊਗੀ ਆਹ?
ਆਹੋ। ਦੇ ਮੇਰੀ ਸੋਹਣੀ ਦੀਦੀ ਦੇ ਤੇਰਾ ਮੁੰਡਾ।
ਉਹ ਚੱਲ ਉਹ ਮੁੰਡਾ ਹੋਊਗਾ, ਵਿਆਹ ਤਾਂ ਹੋਇਆ ਨੀ ਮੇਰਾ।
ਭਰਾਵਾ।
ਬਾਕੀ ਦੋਸਤੋ, ਤੁਸੀਂ ਕੀ ਕਹਿਣਾ ਚਾਹੋਗੇ ਇਸ ਵੀਡੀਓ ਦੇ ਬਾਰੇ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰਿਓ ਅਤੇ ਜੇ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਤੇ ਬੈਲ ਆਈਕਨ ਜ਼ਰੂਰ ਪ੍ਰੈਸ ਕਰਕੇ ਜਾਇਓ। ਮਿਲਦੇ ਹਾਂ ਕੋਈ ਨਵੀਂ ਵੀਡੀਓ ਲੈ ਕੇ, ਉਦੋਂ ਤੱਕ ਲਈ ਰੱਬ ਰਾਖਾ।